ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਵੀਰ ਜੀ, ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਵੀਰ ਹੋਣਾ ਕੋਲੇ ਪਹੁੰਚੇ ਆ ਤੇ ਵੀਰ ਹੋਣਾ ਨਾਲ ਆਜੋ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਤੇ ਕਿੰਨੀਆਂ ਵੀਰ ਜੀ ਅੱਜ?
ਅੱਜ ਵੀਰ ਜੀ ਆਪਣੇ ਕੋਲ ਤਿੰਨ ਵਾਂ ਝੋਟੀਆਂ।
ਠੀਕ ਆ ਵੀਰ ਜੀ, ਠੀਕ ਆ ਜੀ।
ਹਾਂਜੀ,
ਇੱਕ ਨੰਬਰ ਬੋਲ ਦਿਓ ਵੀਰ ਜੀ ਆਪਣਾ।
ਨੰਬਰ ਵੀਰ ਜੀ ਆਪਣਾ ਅਠਾਨਵੇਂ ਪੰਜ ਪੰਜਾਹ ਪੈਂਹਠ ਜ਼ੀਰੋ ਇਕਵੰਜਾ।
ਹਾਂਜੀ ਹਾਂਜੀ, ਨਾਂ ਆਪਣਾ ਜੱਗਾ ਵੀਰ ਜੀ।
ਨਾਂ ਜੱਗਾ ਵੀਰ ਜੀ, ਪਿੰਡ ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਠੀਕ ਆ ਵੀਰ ਜੀ, ਠੀਕ ਆ।
ਹਾਂਜੀ
ਤੇ ਵੀਰ ਜੀ, ਪਹਿਲਾ ਸੂਆ ਝੋਟੀ ਗੱਭਣਾ ਜੀ?
ਹਾਂਜੀ ਹਾਂਜੀ ਗੱਭਣਾ ਵੀਰ ਜੀ,
ਠੀਕ ਆ ਵੀਰ ਜੀ, ਠੀਕ। ਮਾੜਾ ਖੋਲ ਕੇ ਵਿਖਾਈਏ ਵੀਰਾਂ ਨੂੰ।
ਛੇ ਦੰਦ ਆ ਵੀਰ ਜੀ ਮੂੰਹ ਤੋਂ, ਛਿੱਗੀ ਛਿੱਗੀ।
ਛਿੱਗੀ ਆ ਜੀ? ਠੀਕ ਆ ਵੀਰ ਜੀ, ਠੀਕ। ਲਓ ਵੀਰ ਜੀ, ਵੇਖ ਸਕਦੇ ਨਿੱਕਾ ਸਿੰਗ ਲੱਗਾ, ਐ ਕਾਲੀ ਸ਼ਾਹ ਬੰਬ ਪੀਸ।
ਮੈਂ ਬਿਲਕੁਲ ਐ ਕਾਲੇ ਸੱਪ ਵਾਂਗੂ, ਨਾਗ ਵਾਂਗੂ।
ਠੀਕ ਆ, ਠੀਕ ਆ ਜੀ। ਨਾਗ ਬੜੇ ਲਿਆਉਂਦੇ ਨੇ ਕੱਢ ਕੇ ਹੈਂ ਕਾਲੇ ਕਾਲੇ। ਲਓ ਵੀਰ ਜੀ, ਥਣ ਲੇਵਾ ਵੇਖ ਸਕਦੇ ਵੀਰ ਜੀ। ਵੀਰ ਜੀ, ਕਿੰਨਾ ਕੁ ਟਾਈਮ ਲੈ ਜਾਏਗੀ?
ਵੀਰ ਜੀ ਜੇ ਕੋਈ ਦਸ ਬਾਰਾਂ ਦਿਨ ਖੜਦੀ ਆ ਘਰਦਿਆਂ ਦੇ ਮੁਤਾਬਕ।
ਠੀਕ ਹੈ, ਠੀਕ ਆ, ਠੀਕ ਹੈ ਜੀ। ਐ ਕੱਦ ਕਾਠ ਦੀ ਪੂਰੀ ਆ, ਉੱਚੀ ਲੰਮੀ, ਬਿਲ ਬੁੱਲ ਚੰਗੀ ਝੋਟੀ ਦੀ। ਪਹਿਲੇ ਨਹੀਂ ਸੁਣਾ ਜੀ? ਪਹਿਲੇ ਨਹੀਂ।
ਪਹਿਲਣ ਪਹਿਲਣ ਵੀਰ ਜੀ, ਪਹਿਲਣ।
ਠੀਕ ਆ ਵੀਰ ਜੀ, ਠੀਕ ਆ। ਔ ਠੀਕ ਆ ਵੀਰ ਜੀ, ਹੱਥ ਹੁੱਥ ਫੇਰਨੇ ਨਹੀਂ ਐ, ਵਧੀਆ ਸੀਲ ਠੰਡੀ ਹੈ ਨਾ।
ਠੰਡੀ ਬਹੁਤ ਆ
ਠੀਕ ਆ ਵੀਰ ਜੀ, ਕੋਈ ਭਾਰ ਭੂਰ ਦੀ ਸ਼ਿਕਾਇਤ ਨਹੀਂ ਵੀਰ ਜੀ?
ਜੀ, ਫੁੱਲ ਗਰੰਟੀ।
ਠੀਕ ਆ ਵੀਰ ਜੀ, ਠੀਕ ਆ। ਲਓ ਵੀਰ ਜੀ, ਵੇਖ ਸਕਦੇ ਥਣ ਲੇਵਾ। ਕੀ ਮੁੱਲ ਕਰਦੇ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਨੱਬੇ
ਹਾਂਜੀ, ਜੈਸ ਨੋ, ਨੋ ਕਿੰਨੇ ਦੇਣੀ?
ਜੱਸ ਨੂੰ ਪਚਾਸੀ ਦੀ ਦਵਾਂਗੇ।
ਜੈਸ ਨੋ ਆਏਗਾ ਤਾਂ ਮਾਨਦਾਨ ਕਰ ਦਿਓ ਜਿਹੜਾ ਕੋਈ ਭੈਣ ਭਰਾ ਆਪਣੀ ਵੀਡੀਓ।
ਹਾਂਜੀ, ਜਿਹੜਾ ਤੁਹਾਡਾ ਚੈਨਲ ਵੇਖ ਕੇ ਆਊਗਾ ਇੱਕ ਹਜ਼ਾਰ ਰੁਪਇਆ ਮਾਨਤਾਨ ਕੋਈ ਤੁਹਾਡੇ ਵੱਲੋਂ, ਉਦਾਂ ਜੋ ਆਮ ਛੋਟ ਚੱਲਦੀ ਉਹ ਕਰਾਂਗੇ ਕਰਾਂਗੇ।
ਠੀਕ ਆ ਠੀਕ ਆ ਵੀਰ ਜੀ, ਠੀਕ ਆ, ਠੀਕ ਹੈ, ਧੰਨਵਾਦ ਜੀ, ਧੰਨਵਾਦ। ਹਾਂਜੀ, ਤੇ ਦੂਜੇ ਨੰਬਰ ਤੇ ਵੀਰ ਜੀ ਇਹ ਵੀ ਗੱਭਣਾ ਜੀ?
ਇਹ ਵੀ ਗੱਭਣਾ ਵੀਰ ਜੀ।
ਠੀਕ ਆ ਵੀਰ ਜੀ, ਠੀਕ ਹੈ।
ਹਾਂਜੀ,
ਇਹਦਾ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਅੱਗੇ ਤੀਜੇ ਸੂਏ ਸੂਗੀ।
ਠੀਕ ਹੈ। ਤੇ ਪਹਿਲਾਂ ਦੁੱਧ ਦਾ ਕਿੰਨਾ ਕੁ ਚਵਾਇਆ ਜੀ ਇਹਨੇ ਦੂਜੇ ਨੇ?
ਦੁੱਧ ਵੀਰ ਜੀ ਉਹਦੇ ਦਸ ਗਿਆਰਾਂ ਕਿਲੋ ਦਿੰਦੀ ਰਹੀ ਘਰ ਦੇ ਮੁਤਾਬਕ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਖੋਲ ਕੇ ਵਿਖਾਈਏ ਵੀਰ ਵੀਰਾਂ ਨੂੰ।
ਹਾਂਜੀ, ਵੇਖੋ ਬਿਲਕੁਲ ਵਧੀਆ।
ਲਓ ਵੀਰ ਜੀ, ਥਣ ਲੇਵਾ ਵੀਰ ਜੀ ਵੇਖ ਸਕਦੇ, ਕੱਲਾ ਕੱਲਾ ਨਿਖੜਵਾ ਥਣ ਲੱਗਾ।
ਇਹਦੇ ਵੀਰ ਜੀ ਦਸ ਦਿਨ ਦੇ ਪਏ ਆ।
ਤੇ ਠੀਕ ਹੈ। ਤਿੱਪਣ ਤੁੱਪਣ ਵੀਰ ਜੀ ਪੋਲੀ ਆ ਇਹ?
ਬਿਲਕੁਲ ਓਕੇ ਓਕੇ।
ਠੀਕ ਹੈ ਵੀਰ ਜੀ, ਠੀਕ ਹੈ। ਇਹਦਾ ਵੀਰ ਜੀ ਕਿੰਨਾ ਕੁ ਟਾਈਮ ਲੈ ਜਾਏਗੀ?
ਇਹ ਵੀਰ ਜੀ ਦਸ ਬਾਰਾਂ ਦਿਨ ਖੜਦੀ ਏ, ਦਸ ਲੈ ਜੇ ਬਾਰਾਂ ਲੈ ਜੇ।
ਦਸ ਦਸ ਬਾਰਾਂ ਦਿਨ। ਉਹ ਮਾੜੀ ਲੰਮੀ ਕਰਕੇ ਵਿਖਾ ਦਈਏ ਵੀਰਾਂ ਨੂੰ।
ਲੈ ਨੂੰ ਕਰ ਦਈਏ,
ਹਾਂ, ਇਹਨੂੰ ਹੀ ਲੈ ਨੂੰ ਲੈ ਜਾਓ।
ਲੈ ਉਹਨੇ ਚਲੋ। ਵੇਖੋ ਵੇਖੋ ਮੂੰਹ ਤੋਂ ਝੋਟੀ ਆ ਪਹਿਲਣ।
ਠੀਕ। ਲਓ ਵੀਰ ਜੀ, ਵੇਖ ਸਕਦੇ। ਹਾਂਜੀ ਹਾਂਜੀ, ਤੀਜਾ ਸੂਆ ਸੂਣਾ ਮੱਝ ਨੇ। ਥਣ ਲੇਵੇ ਦੀ ਵੀਰ ਜੀ ਜੱਜਮੈਂਟ ਕਰ ਲਓ।
ਭਾਅ ਵੀਰ ਜੀ ਨਿੱਕੇ ਨਿੱਕੇ ਕਰਦੇ ਨੇ ਹੈ?
ਨਿੱਕੇ ਕਰ ਦਿੰਦੇ ਜਵਾਬ।
ਹਾਂਜੀ, ਨਿੱਕੇ ਨਿੱਕੇ ਹੀ। ਤੁਹਾਨੂੰ ਪਤਾ ਭਾਅ ਹੀ ਵੇਖਦਾ ਵੀਰ ਜੀ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੀ?
ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, ਇੱਕ ਹਜ਼ਾਰ ਰੁਪਏ ਛੱਡ ਦਾਂਗੇ ਸੱਤਰ ਚੋਂ।
ਸੱਤਰ ਚੋਂ?
ਹਾਂਜੀ,
ਠੀਕ ਹੈ, ਮਾਨਤਾਨ ਕਰ ਦਿਓ ਜੇ ਹੋਰ ਵੀ ਜੇ ਕੋਈ ਗੁੰਜਾਇਸ਼ ਹੋਈ ਤੇ।
ਪੰਜ ਸੌ ਮਾਨਤਾਨ ਕਰਦਾ ਹੈ।
ਚਲੋ ਠੀਕ ਆ, ਠੀਕ ਆ ਵੀਰ ਜੀ, ਠੀਕ ਆ ਜੀ, ਠੀਕ ਆ, ਠੀਕ ਆ ਵੀਰ ਜੀ।
ਹਾਂਜੀ, ਬਾਕੀ ਬਹੁਤ ਚੰਗੀ ਆ ਠੰਡੀ।
ਅਗਲੇ ਬੰਨੇ ਆ ਗਈ ਦੂਜੇ ਨੰਬਰ ਤੇ। ਇਹ ਵੀਰ ਜੀ ਵੇਖ ਸਕਦੇ ਨੀਲੀ ਦੇ ਵਿੱਚ ਪੱਖ ਰੱਖਦੀ ਆ ਝੋਟੀ। ਇਹਦਾ ਵੀਰ ਜੀ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਦੂਜੇ ਸੂਏ, ਪੂਰੀ ਗਰੰਟੀ ਨਾਲ ਫੁੱਲ ਆ।
ਦੂਜੇ, ਠੀਕ ਹੈ ਜੀ। ਤੇ ਠੀਕ ਆ ਵੀਰ ਜੀ,
ਮਗਰ ਇਹਦੇ ਕੱਟਾ ਜੋ ਸੂਈ ਨੂੰ ਹੋ ਗਏ ਕੋਈ ਦਸ ਬਾਰਾਂ ਦਿਨ।
ਠੀਕ ਆ ਵੀਰ ਜੀ, ਠੀਕ। ਕਿੰਨਾ ਕੁ ਦੁੱਧ ਦੇ ਥੱਲੇ ਜੀ?
ਦੁੱਧ ਵੀਰ ਜੀ ਤੇਰਾਂ ਕਿਲੋ ਬਿਲਕੁਲ ਗਰੰਟੀ।
ਤੇਰਾਂ ਕਿਲੋ। ਠੀਕ
ਹਾਂਜੀ, ਬਾਕੀ ਦਾ ਵੀ ਹੁਣ ਵੇਖੋ ਦੋ ਛੱਤੀ ਹੋ ਗਏ ਆ, ਪੂਰੇ ਡੇਢ ਵਜੇ ਆਪਾਂ ਚੋਈ ਆ, ਹੁਣ ਚੋਈ ਆ ਦੁਪਹਿਰੇ।
ਠੀਕ, ਹਾਂਜੀ ਹਾਂਜੀ, ਠੀਕ ਹੈ। ਹੁਣ ਹੁਣ ਚੋਈ ਹੈ? ਠੀਕ ਆ ਵੀਰ ਜੀ, ਠੀਕ ਆ,
ਹਾਂਜੀ, ਕਿਉਂਕਿ ਆਪਣੇ ਕੋਲ ਆਈ ਆ ਤੇ ਆਪਾਂ ਸੌਦਾ ਕੀਤਾ ਸੀ, ਫਿਰ ਸੋ ਚੋਈ ਦਾ ਫਿਰ ਲੈ ਕੇ ਆਏ ਆ।
ਠੀਕ ਹੈ, ਠੀਕ ਆ ਵੀਰ ਜੀ, ਠੀਕ। ਤੇ ਖੋਲ ਕੇ ਵਿਖਾਈਏ। ਲਓ ਵੀਰ ਜੀ, ਮਗਰ ਕੱਟਾ ਜੇ ਨੀਲੀ ਰਾਵੀ ਦਾ, ਬਹੁਤ ਵਧੀਆ ਬੱਚਾ ਦਿੱਤਾ ਵਾ। ਜਿੱਦਾਂ ਦੇ ਮਰਜ਼ੀ ਵੀਰ ਜੀ ਨੀਲੀ ਰਾਵੀ ਦੇ ਬੱਚੇ ਤੋਂ ਲਈ ਜਾਓ। ਥਣ ਲੇਵੇ ਦੀ ਬਿਲਕੁਲ ਸਾਫ, ਕੱਲਾ ਕੱਲਾ ਨਿਖੜਵਾਂ ਥਣ ਲੱਗਾ ਵੀਰ ਜੀ। ਇਹਦਾ ਦੂਜਾ ਸੂਆ ਜੀ?
ਹਾਂਜੀ, ਦੂਜੇ ਦੂਜੇ ਬੱਚੇ ਦਾ ਬਹੁਤ ਕਰਦੀ, ਬਾਕੀ ਨਾ ਬਾਹਰ
ਹਾਂਜੀ ਹਾਂਜੀ, ਠੀਕ ਆ। ਬਿੱਲੀ ਮਣਕਣੀ ਅੱਖ ਆ ਵੀਰ ਜੀ, ਵੇਖ ਸਕਦੇ ਜੇ। ਫੜੀ
ਪਹਿਲਾਂ ਬੱਚੇ ਤੇ ਆਓ।
ਬੱਚੇ ਦਾ ਬਹੁਤ ਕਰਦੀ ਆ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੀ?
ਇਹਦਾ ਵੀਰ ਜੀ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ।
ਹਾਂਜੀ,
ਜੈਸ ਨੋ ਦੇਣੀ ਕਿੰਨੇ ਦੇ ਵੀਰ ਜੀ?
ਜੈਸ ਨੋ ਵੀਰ ਜੀ ਬਿਲਕੁਲ ਜਿਹੜੀ ਜਿੱਥੇ ਕੋਈ ਹਾਂ ਨਾ ਮੁੜ ਕੇ ਵੀਰ ਨਾਲ ਗੱਲ ਕਰੇ, ਬਿਲਕੁਲ ਅੱਸੀ ਦੀ, ਅੱਸੀ ਪੂਰੇ ਦੀ, ਤੇਰਾਂ ਕਿਲੋ ਦੁੱਧ ਬਣਾ ਕੇ ਦਵਾਂਗੇ।
ਹਾਂਜੀ, ਸੌ ਛੋਟ ਵੀ ਨਹੀਂ ਹੋਣੀ। ਠੀਕ ਆ ਵੀਰ ਜੀ, ਠੀਕ ਆ, ਠੀਕ ਆ ਵੀਰ ਜੀ, ਠੀਕ ਠੀਕ।
ਹਾਂਜੀ,
ਨੰਬਰ ਵੀਰ ਜੀ ਇੱਕ ਵਾਰੀ ਆਪਣਾ ਫਿਰ ਤੋਂ ਬੋਲ ਦਿਓ, ਕਿਸੇ ਵੇਲੇ ਭੈਣ ਭਰਾ ਵੀਡੀਓ ਲਾਸਟ ਤੇ ਵੇਖਦਾ।
ਨੰਬਰ ਵੀਰ ਜੀ ਅਠਾਨਵੇਂ ਪੰਜ ਪੰਜਾਹ ਪੈਂਹਠ ਜ਼ੀਰੋ ਇਕਵੰਜਾ।
ਹਾਂਜੀ, ਠੀਕ ਆ ਵੀਰ ਜੀ। ਲਓ ਵੀਰ ਜੀ, ਵੇਖ ਸਕਦੇ ਜਿਹੜਾ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਇੱਕ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੇ। ਜਿਹੜੀ ਵੀਰ ਜੀ ਮੱਝ ਗੱਭਣ ਆ, ਉਹਦੀ ਵੀਰ ਜੀ ਇਹਨਾਂ ਦੇ ਘਰ ਆਣ ਕੇ ਚੌਂ ਦਿਨਾਂ ਦੀ ਟਿੱਪ ਕੇ ਤਸੱਲੀ ਕਰਕੇ ਖੜੇ, ਤੇ ਭਾਰ ਪਿੱਛੇ ਦੀ ਵੀਰ ਜੀ ਹੋਣੀਆਂ ਦੇ ਆਪਣੀ ਗਰੰਟੀ ਆ। ਤੇ ਥਣ ਥੁਣ ਤੁਸੀਂ ਆਪਣੇ ਇਹਨਾਂ ਦੇ ਘਰ ਆਣ ਕੇ ਟਿੱਪ ਕੇ ਤਸੱਲੀ ਕਰ ਲੈਣੀ ਆ। ਤੇ ਜਿਹੜਾ ਵੀਰ ਜੀ ਆਪਣਾ Manjinder Dairy Farm ਸਬਸਕ੍ਰਾਈਬ ਕਰ ਲਓ ਵੀਰ ਜੀ ਚੈਨਲ, ਵੀ ਆਉਣ ਵਾਲੀ ਵੀਡੀਓ ਜਿਹੜੀ ਵੀ ਬਣਾਈ ਆ ਵੀਰ ਜੀ ਤੁਹਾਡੇ ਤੱਕ ਅਪਡੇਟ ਆ ਸਕੇ ਵੀਰ ਜੀ। ਆਪਣਾ ਵੀਰ ਜੀ ਫੇਸਬੁੱਕ ਤੇ ਚੈਨਲ ਵੀ ਜੇ ਮਨਜਿੰਦਰ ਸਿੰਘ, ਉਹ 'ਤੇ ਵੀਰ ਜੀ ਵੀਡੀਓ ਪੈ ਜਾਂਦੀ ਆਪਣੀ। ਤੇ ਹਾਂਜੀ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।